ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਹਾਂ ਜੀ ਵੀ ਪੰਜਾਬ ਦੇ ਵਿੱਚ ਜਿਹੜੀ ਭੇਡ ਚਾਲ ਚੱਲ ਰਹੀ ਹੈ, ਇਹਨੇ ਹਮੇਸ਼ਾ ਨੁਕਸਾਨ ਕੀਤਾ ਤੇ ਗਾਂਹ ਇੰਨਾ ਨੁਕਸਾਨ ਕਰ ਦੇਣਾ ਕਿ ਤੁਸੀਂ ਸੋਚ ਨਹੀਂ ਸਕਦੇ। ਜਿਹੜੇ ਧਰਮ ਦੀ ਦੁਹਾਈ ਦਿੰਦੇ ਆ, ਨਵੇਂ ਮੈਮੋਰੰਡਮ ਪਾਸ ਕਰਦੇ ਆ ਕਿ ਇਲੈਕਸ਼ਨਾਂ ਦੇ ਵਿੱਚ ਇਹ ਕਰਾਂਗੇ, ਧਰਮ ਨੂੰ ਮਜ਼ਬੂਤ ਕਰਾਂਗੇ, ਉਹਨਾਂ ਨੂੰ ਵੀ ਮੇਰੀ ਅਪੀਲ ਹੈ। ਇੱਕ ਚੀਜ਼ ਸੋਚ ਕੇ ਦੇਖੋ, ਲੰਡੀ ਬੁੱਚੀ ਉੱਠਦੀ ਆ, ਉੱਠ ਕੇ ਕਹਿੰਦੀ ਆ ਵੀ ਮੈਡ ਸੰਧੂ ਇੱਕ ਹੈਗਾ ਜੀ ਆ, ਇਹ ਕਹਿੰਦਾ ਜੀ ਮੇਰੇ ਤੋਂ ਲੋਕ ਵਿਊ ਲੈਣੇ ਚਾਹੁੰਦੇ ਆ। ਇਹਦਾ ਮੈਂ ਅੱਜ ਤੁਹਾਨੂੰ ਨਿਤਾਰਾ ਕੱਢ ਕੇ ਦਿੰਨਾ ਵੀ ਇਦਾਂ ਵਿਊ ਕਿਸੇ ਦੇ ਨਹੀਂ ਆਉਂਦੇ। ਇਹ ਕਹਿੰਦਾ ਮੇਰੇ ਤੋਂ ਵਿਊ ਲੈਣਾ ਚਾਹੁੰਦੇ। ਲੰਡੀ ਬੁੱਚੀ ਕੋਈ ਹੋਰ ਉੱਠਦੀ, ਉਹ ਕਹਿੰਦੇ ਮੇਰੇ ਤੋਂ ਵਿਊ ਲੈਣੇ ਚਾਹੁੰਦਾ। ਕੋਈ ਮੈਨੂੰ ਵੀ ਕਈ ਵਾਰ ਕਹਿੰਦੇ ਆ ਵੀ ਤੂੰ ਆਹ ਵੀਡੀਓ ਪਾਉਣਾ, ਦਲਜੀਤ ਦੇ ਵਿਊ ਲੈਣਾ ਚਾਹੁੰਦਾ। ਦਲਜੀਤ ਦੀਆਂ ਵੀਡੀਓ ਪਾਈਆਂ, ਉਹਦੇ ਤੇ ਇੰਨੇ ਵਿਊ ਨਹੀਂ ਆਏ ਜਿੰਨੇ ਵਿਊ ਕਿ ਇੱਕ ਕੁੜੀ ਤੇ ਮੈਂ ਪਾਏ ਪਏ ਇਦਾਂ ਦੀ ਧੀ ਕਿਸੇ ਦੇ ਨਾ ਜੰਮੇ। ਤੇ ਕਿੱਦਾਂ ਮੰਨੀਏ ਵੀ ਦਲਜੀਤ ਦੇ ਨਾਂ ਤੇ ਵਿਊ ਆਉਂਦੇ ਆ? ਆ ਮੈਡ ਸੰਧੂ ਕਹਿੰਦਾ ਮੇਰਾ ਨਾਂ ਲੈਂਦੇ ਆ ਲੋਕ, ਅਖੇ ਉਹ ਤਾਂ ਲੈਂਦੇ ਆ ਜੀ ਮੇਰੇ ਤੋਂ ਵਿਊ ਲੈਣੇ ਚਾਹੁੰਦੇ। ਮਾਮਾ, ਤੇਰੇ ਕਹੇ ਤੇ ਕੋਈ ਤੇਰੀ ਗੱਡੀ 'ਚ ਲਿਫਟ ਨਾ ਤੇਰੇ ਤੋਂ ਲਵੇ, ਤੇਰੇ ਤੋਂ ਵਿਊ ਕੀ ਲੈਣੇ ਆ? ਤੂੰ ਆਇਆ ਇਹ ਸੰਧੂਆਂ ਨੂੰ ਬਦਨਾਮ ਕਰਦਾ ਫਿਰਦਾ। ਪਹਿਲਾਂ ਤਾਂ ਇਹਨੂੰ ਨੱਥ ਪਾਉਣੀ ਚਾਹੀਦੀ ਹੈ। ਨੰਬਰ 2 ਤੇ ਕਈ ਥਾਂ ਤੇ ਕਈ ਰੈਲੀਆਂ ਹੋਈਆਂ ਭੇਡ ਚਾਲ ਦੇ ਵਿੱਚ, ਭੇਡ ਚ ਜਿਹੜਾ ਮਗਰ ਲੱਗਦਾ ਉਹ ਬਰਬਾਦ, ਜਿਹੜੇ ਮਗਰ ਲਵਾਉਂਦੇ ਆ ਉਹਨਾਂ ਦਾ ਕੁਛ ਨਹੀਂ ਜਾਂਦਾ, ਆਮ ਆਦਮੀ ਦਾ ਨੁਕਸਾਨ ਹੁੰਦਾ। ਇਹ ਵੀਡੀਓ ਸਿਰਫ ਉਹਨਾਂ ਲਈ ਆ ਜਿਹੜੇ ਬਰਬਾਦ ਹੁੰਦੇ ਆ ਭੇਡ ਚਾਲ ਦੇ ਪਿੱਛੇ ਲੱਗ ਕੇ, ਉਹ ਸੁਣਨ ਨੂੰ ਧਿਆਨ ਨਾਲ। ਪਹਿਲਾਂ ਭੇਡ ਚਾਲ ਲੱਗੀ ਆਮ ਆਦਮੀ ਪਾਰਟੀ ਦੀ, ਅਖੇ ਆਮ ਆਦਮੀ ਪਾਰਟੀ ਐਂ ਕਰ ਦੂ, ਉਹ ਕਰ ਦੂ, NRIਆਂ ਨੇ ਫੰਡ ਭੇਜਤੇ, ਸਾਰਿਆਂ ਨੇ ਬਹੁਤ ਕੁਝ ਕੀਤਾ, ਹੋਇਆ ਕਿ ਨਹੀਂ? ਬਾਅਦ ਚ NRI ਭੰਡਣ ਲੱਗ ਪਏ ਕਿ ਜੀ ਇਹ ਤਾਂ ਪਾਰਟੀ ਮਾੜੀ ਐ। ਜਦੋਂ ਜਿੱਤ ਗਈ ਉਦੋਂ ਵੀ, ਸੌਰੀ, ਉਹਨੂੰ ਜਿਤਾਉਣ ਲਈ ਵੀ ਜ਼ੋਰ ਲਾਇਆ, ਇਹ ਚੰਗੀ ਬਹੁਤ ਹੈ, ਫਲਾਨਾ ਹੈ, ਧਮਕਾਨਾ। ਹੁਣ ਉਹ ਮਾੜੀ ਹੋ ਗਈ। ਹੁਣ ਉਸ ਤੋਂ ਬਾਅਦ ਨਵੀਂ ਇੱਕ ਪਾਰਟੀ ਬਣੀ ਆ, ਉਹਦੇ ਪਿੱਛੇ ਪਏ ਹੋ। ਮੇਰੀ ਰਿਕੁਐਸਟ ਹੈ NRI ਭਰਾਵਾਂ ਨੂੰ, ਪੰਜਾਬ ਨੂੰ ਬਾਅਦ ਚ ਭੰਡਦੇ ਆ, ਇਹਨਾਂ ਨਾਲੋਂ ਚੰਗਾ ਤੁਸੀਂ ਪਹਿਲਾਂ ਉਹਨਾਂ ਨੂੰ ਕੁਛ ਨਾ ਦਿਓ। ਪਹਿਲਾਂ ਦੇਖੋ, ਕੁਛ ਚੈਨਲਾਂ ਨੇ ਰੌਲਾ ਪਾਇਆ ਹੋਇਆ ਜੀ, ਉਹਨੇ ਆਹ ਪਾਸ ਕਰਤਾ, ਉਹਨਾਂ ਨੇ ਆਹ ਗੱਲਾਂ ਰੱਖਤੀਆਂ, ਉਹਨਾਂ ਨੇ ਇਹ ਕਹਿ ਦਿੱਤਾ ਜੀ ਧਰਮ ਨੂੰ ਐਂ ਕਰ ਦਾਂਗੇ, ਤਾਂ ਉਹਨਾਂ ਨੇ 15 ਕੋਈ ਉਹਦੇ ਵਿੱਚ ਜਿਹੜੀਆਂ ਸ਼ਰਤਾਂ ਰੱਖੀਆਂ, ਮੈਮੋਰੰਡਮ ਜਾਂ ਜੋ ਵੀ ਕਹਿੰਦੇ ਆ, ਉਹ ਪਾਸ ਕੀਤਾ ਆ, ਹਨਾ? ਤੇ ਉਹਦੇ ਵਿੱਚ ਦੇਖੋ ਤੁਸੀਂ ਗੱਲਾਂ ਕੀ ਨੇ। ਉਹਦੇ ਵਿੱਚ ਇੱਕ ਚੀਜ਼ ਬਹੁਤ ਆ ਵੀ ਧਰਮ ਨਾਲ ਜਿਹੜੀ ਗੱਲਬਾਤ ਉਹ ਕਿੱਥੋਂ ਤੁਸੀਂ ਸਭ ਤੋਂ ਪਹਿਲਾਂ ਤਾਂ ਉਹਦੇ ਵਿੱਚ ਇਹ ਸੋਚਣਾ ਚਾਹੀਦਾ ਸੀ ਕਿ ਭੇਡ ਚਾਲ ਦੇ ਵਿੱਚ ਜਿਹੜੀਆਂ ਫਿਲਮਾਂ ਬਣ ਰਹੀਆਂ, ਪਹਿਲਾਂ ਬਣੀ ਮਸਤਾਨੇ, ਮਸਤਾਨੇ 'ਚ ਅਰਦਾਸ ਪਾਤੀ, ਖੜ੍ਹੇ ਹੋ ਜਾਓ, ਥੀਏਟਰ ਦੇ ਵਿੱਚ ਰੌਲਾ ਪਾ ਲਿਆ, ਅਰਦਾਸ ਆ ਗਈ, ਅਰਦਾਸ ਆ ਗਈ, ਸਾਰੇ ਲੋਕ ਖੜ੍ਹੇ ਹੋ ਗਏ ਮੁੰਬਈ ਦੇ ਵਿੱਚ ਵੀ। ਔਰ ਜਿਹੜੇ ਖੜ੍ਹੇ ਹੋਏ ਉਹਨਾਂ ਦੇ ਮੂੰਹ 'ਚ ਜਰਦੇ ਹੁੰਦੇ ਆ ਤੇ ਸਿਗਰਟਾਂ ਪੀ ਕੇ ਆਏ ਹੁੰਦੇ, ਜੇਬ 'ਚ ਸਿਗਰਟਾਂ ਹੁੰਦੀਆਂ। ਫਿਰ ਅਰਦਾਸ ਫਿਲਮ ਆਈ, ਉਹ 'ਚ ਵੀ ਅਰਦਾਸ ਪਾਤੀ। ਹੁਣ ਹੋਰ ਫਿਲਮਾਂ ਆ ਰਹੀਆਂ, ਉਹ 'ਚ ਵੀ ਅਰਦਾਸ ਪਾਉਣਗੇ। ਜਦੋਂ ਹਿੰਦੀ ਵਾਲਿਆਂ ਨੇ ਇਹ ਕਰਨਾ ਆਮ ਹੋ ਜਾਣਾ, ਫੇਰ ਤੁਹਾਤੋਂ ਰੋਕਿਆ ਨਹੀਂ ਜਾਣਾ। ਇਹਨੂੰ ਹੁਣੇ ਹੀ ਬੰਨ੍ਹ ਪਾ ਲਓ। ਇਹ ਬੇਨਤੀ ਆ, ਆਹ ਜਿਹੜੇ ਪਾਰਟੀਆਂ ਬਣਾਉਣ ਲਈ ਸਿੰਘ ਤੁਰੇ ਫਿਰਦੇ, ਪਹਿਲਾਂ ਆਹ ਕੰਮ ਕਰੋ। ਕੋਈ ਕ੍ਰਿਸਚਨ ਬਣਨ ਤੁਰਦਾ, ਉੱਧਰ ਚੱਲ ਜਾਂਦੇ, ਕਦੀ ਉੱਧਰ। ਪਹਿਲਾਂ ਕ੍ਰਿਸਚਨਾਂ ਨੂੰ ਭੰਡੀ ਜਾਂਦੀ ਸੀ ਇਹ ਟੀਮ, ਇਹ ਪਾਰਟੀ। ਅੱਜ ਇਹ ਕਹਿੰਦੇ ਸਾਰਿਆਂ ਦਾ ਖਿਆਲ ਰੱਖਿਆ ਜਾਊ, ਕਿਉਂਕਿ ਇਹਨਾਂ ਨੇ ਵੋਟਾਂ ਲੈਣੀਆਂ। ਮੈਂ ਨਹੀਂ ਕਹਿੰਦਾ ਇਹ ਮਾੜੇ ਹੋਣਗੇ, ਹੋ ਸਕਦਾ ਚੰਗੇ ਹੋਣਗੇ। ਚੰਗੇ ਅੱਜ ਤੱਕ ਕਿੰਨੇ ਕੁ ਆਏ? ਪਹਿਲਾਂ ਇਹਨੂੰ ਪਰਖੋ, ਭੇਡ ਚਾਲ ਆਪ ਬੰਦ ਕਰੋ, ਆਮ ਆਦਮੀ ਆਪਣੇ ਆਪ ਨੂੰ ਚੇਂਜ ਕਰੇ ਜੇ ਇਹਨਾਂ ਨੂੰ ਚੇਂਜ ਕਰਨਾ।
ਹੁਣ ਇਹ ਤਾਂ ਡੰਡੇ ਨਾਲ ਹੀ ਤੁਹਾਨੂੰ ਬੋਲਣ ਜੋਗੇ ਨਹੀਂ ਛੱਡਣਾ ਨਹੀਂ, ਜਿੱਦਾਂ ਇਹਨਾਂ ਦੀਆਂ ਆਦਤਾਂ ਆ, ਜਾਂ ਤਾਂ ਇਹ ਆਦਤਾਂ ਚੇਂਜ ਕਰਨ। ਹੁਣ ਪ੍ਰਵਾਸੀ ਵੀ ਮਾੜੇ ਨਹੀਂ ਲੱਗਣੇ, ਔਰ ਇਹਦੇ ਵਿੱਚ ਕਈ ਗਾਲ ਤੋਂ ਬਿਨਾਂ ਨਹੀਂ ਬੋਲਦੇ ਜਿਹੜੇ ਇਸ ਪਾਰਟੀ 'ਚ ਹੈ। ਇਸੇ ਪਾਰਟੀ 'ਚ ਇੱਕ ਬੰਦੇ ਉਹ ਹੈ ਜਿਹੜੇ ਕਿ ਆਪਣੇ ਭਰਾਵਾਂ ਦਾ ਹੱਕ ਨਹੀਂ ਦਿੱਤਾ ਤੇ ਲੋਕਾਂ ਨੂੰ ਹੱਕ ਦੇਣਗੇ ਉਹ? ਉਹਨਾਂ ਨੂੰ ਇੱਕ ਗੱਲ ਦਾ ਜਵਾਬ ਤਾਂ ਆਇਆ ਨਹੀਂ ਸੀ ਜਦੋਂ ਕੰਗਣਾ ਦੀ ਫਿਲਮ ਬਾਰੇ ਕੋਈ ਮੀਡੀਆ 'ਚ ਉਹਨਾਂ ਨੂੰ ਸਵਾਲ ਪੁੱਛਦਾ ਸੀ। ਪਹਿਲਾਂ ਉਹ 'ਤੇ ਸਟੱਡੀ ਕਰਿਆ ਕਰਨ, ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਮੇਰਾ ਬੈਰ ਵਿਰੋਧ ਕਿਸੇ ਨਾਲ ਨਹੀਂ, ਪਰ ਦੁੱਖ ਹੈ ਇਸ ਗੱਲ ਦਾ। ਕੋਈ ਵੀ ਉੱਠਦਾ, ਵਿਊ ਦੀ ਗੱਲ ਕਰਦਾ, ਭੇਡ ਚਾਲ ਨੇ ਬੇੜਾ ਬਿਠਾਇਆ ਹੋਇਆ। ਭੇਡ ਚਾਲ ਕਰਕੇ ਹੀ ਆਮ ਆਦਮੀ ਦੇ ਮਗਰ ਲੱਗੇ, ਭੇਡ ਚਾਲ ਕਰਕੇ ਹੀ ਅੰਦੋਲਨ ਦੇ ਵਿੱਚ ਪਹਿਲਾਂ ਕਰੋੜਾਂ ਅਰਬਾਂ ਰੁਪਇਆ ਦੇ ਦਿੱਤਾ, ਉੱਥੇ ਉਹਨਾਂ ਨੇ ਵੀ ਪੈਸੇ ਦੇ ਦਿੱਤੇ, ਜਿਹੜੇ ਲੱਖ ਰੁਪਏ ਕਮਾਉਂਦੇ, ਉਹ 40,000 ਦੇ ਦਿੱਤਾ ਉਹਨਾਂ ਨੇ ਵਿੱਚੋਂ, ਦੁਬਈ ਤੋਂ ਆ ਆ ਕੇ ਲੋਕਾਂ ਨੇ। ਬਾਅਦ 'ਚ ਉਹ ਅੰਦੋਲਨ ਨੂੰ ਭੰਡਿਆ। ਅਜੇ ਡੱਲੇਵਾਲ ਸਾਹਿਬ ਬੈਠੇ ਨੇ, ਉਹ ਕਿਉਂ ਨਹੀਂ ਕਿਸੇ ਨੂੰ ਯਕੀਨ ਹੋ ਰਿਹਾ? ਕਿਉਂਕਿ ਉਹ ਅੰਦੋਲਨ ਗਲਤ ਹੋ ਗਿਆ। ਜੇ ਆਪਾਂ ਸਹੀ ਸੱਚੇ ਚੱਲੇ ਹੁੰਦੇ ਤਾਂ ਇਹ ਚੀਜ਼ਾਂ ਨਾ ਚੱਲਦੀਆਂ। ਆਮ ਪਬਲਿਕ ਇਹ ਤੋਂ ਸੁਚੇਤ ਹੋਵੇ। ਮੈਂ ਬਹੁਤੀਆਂ ਵੀਡੀਓ ਨਹੀਂ ਪਾਉਣੀ ਚਾਹੁੰਦਾ। ਇੱਕ ਚੈਨਲ ਖੋਲੂੰਗਾ, ਉਹਦੇ ਤੇ ਮਿਊਜ਼ਿਕ ਤੇ ਵੀਡੀਓ ਐਸੀ ਪਾਵਾਂਗੇ ਜਿਹੜੀਆਂ ਇਹਨਾਂ ਦੀ ਪੋਲ ਖੋਲੂਗੀਆਂ। ਆਪਾਂ ਨਹੀਂ ਕਹਿੰਦੇ ਪਾਰਟੀ ਮਾੜੀ ਹੋਊਗੀ, ਚਲੋ ਪਾਰਟੀ ਚੰਗੀ ਹੋ ਸਕਦੀ, ਹੋ ਸਕਦਾ ਕੱਲ੍ਹ ਨੂੰ ਅਸੀਂ ਵੀ ਇਹਦਾ ਹਿੱਸਾ ਬਣੀਏ ਜੇ ਚੰਗੇ ਹੋਣਗੇ। ਪਰ ਇਹਨਾਂ ਨੂੰ ਪਹਿਲਾਂ ਰਿਕੁਐਸਟ ਹੈ, ਕੋਈ ਵੀ ਇਹਨਾਂ ਨੂੰ ਚੰਦਾ ਨਾ ਦਿਓ, ਬਾਅਦ ਚ ਭੰਡਿਓ ਤੁਸੀਂ। ਬਾਅਦ ਚ ਭੰਡਣ ਲੱਗ ਪਏ ਨੇ, ਬਾਅਦ ਚ ਨਾ ਫਿਰ ਭੰਡਿਓ ਜਾਂ ਜੇ ਦੇਣੇ ਆ, ਹਨਾ। ਪਾਰਟੀ ਖੜ੍ਹੀ ਹੋਵੇ, ਸਟੈਂਡ, ਔਰ ਬੰਦੇ ਵਿੱਚ ਉਦਾਂ ਦੇ ਆ ਜਿਨ੍ਹਾਂ ਤੇ ਕਿੰਤੂ ਪਰੰਤੂ ਕਰਨ ਨੂੰ ਦਿਲ ਕਰਦਾ ਹੈ। ਤੇ ਇਹ ਜਿਹੜੀ ਅਰਦਾਸ ਚੱਲਦੀ ਹੈ ਨਾ ਹਰ ਫਿਲਮ ਦੇ ਵਿੱਚ ਪੰਜਾਬੀ ਦੇ ਵਿੱਚ, ਜਦੋਂ ਹਿੰਦੀ ਚ ਆਉਣ ਲੱਗ ਪਈ, ਇਹ ਐਸਾ ਹਾਲ ਹੋ ਜਾਣਾ ਵੇ, ਤੁਸੀਂ ਦੇਖੀ ਚੱਲੋ, ਕਿਤੇ ਪਟਾਕਿਆਂ ਤੇ ਨਾ ਆਪਣੇ ਗੁਰੂਆਂ ਦੀਆਂ ਫੋਟੋਆਂ ਲੱਗਣ ਲੱਗ ਪੈਣ, ਫਿਰ ਕਿੱਦਾਂ ਰੋਕੋਗੇ ਤੁਸੀਂ? ਹੁਣ ਪਿੱਛੇ ਜਿਹੇ ਇੱਕ ਗਾਣਾ ਆਇਆ ਸੀ, ਉਹ ਸਿੰਗਰ ਨੇ ਮਾਫੀ ਮੰਗ ਲਈ, ਨਹੀਂ ਮੰਗੀ ਨਾ, ਕਿਉਂਕਿ ਉਹਨੂੰ ਵੀ ਭੇਡ ਚਾਲ ਹੀ ਹੈ ਵੀ, ਉਹਨੇ ਵੀ ਪਹਿਲਾਂ ਦੇਖਿਆ ਹੀ ਵੀ ਦਲਜੀਤ ਨੇ ਗਲਤ ਬੋਲਿਆ, ਉਹ ਤੋਂ ਬਾਅਦ ਦਲਜੀਤ ਦਾ ਮੁੰਬਈ ਜਾ ਕੇ ਸੂਤ ਆਇਆ, ਉਹ ਪੰਜਾਬੋਂ ਜਦੋਂ ਨਿਕਲ ਗਿਆ, ਹਨਾ। ਇਹ ਚੀਜ਼ਾਂ ਦੇਖ ਕੇ ਹੀ ਲੋਕ ਗਾਂਹ ਤੋਂ ਗਾਂਹ ਕਰਦੇ ਨੇ। ਆਹ ਜਿਹੜਾ ਤੁਰਿਆ ਫਿਰਦਾ ਮੈਡ ਸੰਧੂ, ਇਹਨੂੰ ਦੇਖ ਕੇ ਹੋਰ ਨਿਆਣੇ ਕੁੜੀਆਂ ਹੀ ਬਣ ਜਾਣਗੇ ਮੁੰਡੇ। ਇਹ ਭੇਡ ਚਾਲ ਨੂੰ ਰੋਕਿਆ ਜਾਵੇ ਪਹਿਲਾਂ, ਹਨਾ। ਉਹ ਵੀਡੀਓ ਪਾਤੀ ਇੱਕ ਸਰਦਾਰ ਨੇ, ਉਹ ਮੈਡ ਸੰਧੂ ਜਿਹਾ ਉੱਥੋਂ ਉੱਠਦਾ ਭੱਜਦਾ, ਇਦਾਂ ਦਾ ਕੋਈ ਸੀ ਨਹੀਂ ਵੀਡੀਓ 'ਚ, ਸਿਰਫ ਫੁੱਦੂ ਬਣਾਈ ਜਾਂਦੇ ਆ। ਇਹ ਚੀਜ਼ਾਂ ਤੇ ਗੌਰ ਕੀਤਾ ਜਾਵੇ। ਮਿਹਰਬਾਨੀ, ਸ਼ੁਕਰੀਆ।